ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਸ਼ਹਿਰ ਦੇ ਉਸ ਕੈਫੇ ਤੇ ਜਿਸ ਨੇ ਹੀ ਬਹੁਤ ਥੋੜੇ ਸਮੇਂ ਵਿੱਚ ਬਹੁਤ ਵੱਡਾ ਨਾਂ ਕਮਾ ਲਿਆ ਹੈ। ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਦਾ, ਗੁਰਦਾਸਪੁਰ ਸ਼ਹਿਰ ਦਾ ਨਹੀਂ, ਪੂਰੇ ਪੰਜਾਬ ਦਾ ਇੱਕੋ ਇੱਕ ਕੈਫੇ ਜਿਸ ਨੂੰ ਕਿ ਚਾਰ ਚਾਰ ਅਵਾਰਡ ਮਿਲੇ ਨੇ ਔਰ ਵਰਲਡ ਲੈਵਲ ਤੇ ਜਿਹੜੇ ਆ ਅਵਾਰਡ ਮਿਲੇ ਨੇ ਔਰ ਇਹਨਾਂ ਦੀ ਜਿਹੜੀ ਵੈਰਾਈਟੀ ਹੈਗੀ ਹੈ, ਸਭ ਤੋਂ ਬਿਲਕੁਲ ਡਿਫਰੈਂਟ ਹੈ ਔਰ ਸੌ ਪਲੱਸ ਜਿਹੜੀ ਇਹਨਾਂ ਕੋਲ ਵੈਰਾਈਟੀ ਹੈਗੀ ਹੈ ਫਾਸਟ ਫੂਡ ਵਿੱਚ। ਇਸ ਤੋਂ ਇਲਾਵਾ ਸ਼ੇਕ ਵੀ ਹੈਗੇ ਨੇ ਔਰ ਇਹਨਾਂ ਦੀ ਜਿਹੜੀ ਫ੍ਰੈਂਚ ਫਰਾਈਜ਼ ਹੈਗੀ ਹੈ, ਵਰਲਡ ਦੀ ਸਭ ਤੋਂ ਵੱਡੀ ਜਿਹੜੀ ਹੈ ਫ੍ਰੈਂਚ ਫਰਾਈਜ਼ ਹੈਗੀ ਹੈ। ਇੱਥੋਂ ਦੇ ਜਿਹੜੇ ਓਨਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਅ, ਜਿਹੜੇ ਆ ਕੈਫੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤੋ ਲੈ ਚਲਦੇ ਹਾਂ ਆਪਾਂ ਤੁਹਾਨੂੰ। ਤੋ ਸਾਡੇ ਨਾਲ HELLY & CHILLY CAFE ਦੇ ਜਿਹੜੇ ਓਨਰ ਰਿੰਕੂ ਜੀ ਵੀ ਮੌਜੂਦ ਨੇ। ਉਹਨਾਂ ਕੋਲ ਪੁੱਛਾਂਗੇ ਕਿ ਉਹਨਾਂ ਦੀ ਜਿਹੜੀ ਲੋਕੇਸ਼ਨ ਹੈ ਉਹ ਕਿੱਥੇ ਨੇ ਔਰ ਆਪ ਕਿਹੜੀ ਕਿਹੜੀ ਸਰਵਿਸਾਂ ਲੋਕਾਂ ਨੂੰ ਦੇ ਰਹੇ ਨੇ। ਜੀ ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ, ਧੰਨਵਾਦ।
ਅ, ਰਿੰਕੂ ਜੀ, ਪਹਿਲਾਂ ਸਭ ਤੋਂ ਪਹਿਲਾਂ ਲੋਕੇਸ਼ਨ ਦੱਸੋ ਆਪਣੇ ਕੈਫੇ ਦੀ ਔਰ ਨਾਲ ਨਾਲ ਦੱਸੋ ਕਿ ਕਿਹੜੀ ਕਿਹੜੀ ਚੀਜ਼ਾਂ ਤੁਹਾਡੇ ਕੋਲ ਅਵੇਲੇਬਲ ਹੈ।
ਸਰ, ਸਾਡੇ ਕੈਫੇ ਦੀ ਲੋਕੇਸ਼ਨ ਹੈਗੀ ਆ ਨਿਊ ਬੱਸ ਸਟੈਂਡ, ਆਪੋਜ਼ਿਟ ਕੁਲੀ ਵਾਲਾ ਗੁਰਦੁਆਰਾ।
ਔਰ ਤੁਹਾਡੇ ਕੋਲ ਕੈਫੇ 'ਚ ਕਿਹੜੀ ਕਿਹੜੀ ਚੀਜ਼ਾਂ ਅਵੇਲੇਬਲ ਹੈ?
ਸਰ, ਸਾਡੇ ਕੋਲ ਕਾਫੀ ਸੌ ਪਲੱਸ ਆਈਟਮਸ ਹੈਗੀਆਂ, ਨੋਨ ਵੈਜ ਨਾਨ ਵੈਜ ਦੋਨੋਂ ਚੀਜ਼ਾਂ ਹੈਗੀਆਂ, ਸੈਂਡਵਿਚ, ਪਾਸਤਾ, ਪੀਜ਼ਾ, ਬਰਗਰ, ਕੁਛ ਵੀ। ਸ਼ੇਕ ਲਓਗੇ ਤੁਸੀਂ, ਕੋਲਡ ਕਾਫੀ ਲਓਗੇ, ਮੋਕਟੇਲ ਲਓਗੇ, ਅਸੀਂ ਥ੍ਰੀ ਡੀ ਨੇਮ ਕਸਟਮਾਈਜ਼ ਕਰਕੇ ਦਿੰਦੇ ਹਾਂ ਕਸਟਮਰ ਦਾ ਗਲਾਸ ਦੇ ਉੱਤੇ ਤੇ ਇਦਾਂ ਦੀ ਆਈਟਮ। ਤੇ ਵਰਲਡ ਦੇ ਚਾਰ ਵਰਲਡ ਰਿਕਾਰਡ ਆ ਸਾਡੇ ਫਰੈਂਚਾਈਜ਼ੀ ਦੇ ਤੇ ਵਰਲਡ ਦੀ ਲਾਰਜੈਸਟ ਫਰਾਈਜ਼ ਆ ਸਾਡੇ ਕੋਲ ਤੇ ਤੁਸੀਂ ਕਿਤੇ ਨਹੀਂ ਟਰਾਈ ਕੀਤੀ ਹੋਊਗੀ, ਇਹ ਅਸੀਂ ਪ੍ਰੋਮਿਸ ਕਰਦੇ ਤੁਹਾਡੇ ਨਾਲ।
ਸਰ, ਤੁਹਾਨੂੰ ਚਾਰ ਚਾਰ ਅਵਾਰਡ ਮਿਲੇ ਨੇ ਔਰ ਬਹੁਤ ਵੱਡੇ ਅਵਾਰਡ ਮਿਲੇ ਨੇ ਤੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਸਰ, ਵਧੀਆ ਮਹਿਸੂਸ ਹੁੰਦਾ, ਇਸੇ ਕਰਕੇ ਹੀ ਅਸੀਂ ਇਹ ਫਰੈਂਚਾਈਜ਼ੀ ਲੈਣ ਬਾਰੇ ਸੋਚਿਆ ਸੀਗਾ।
ਸਰ, ਸ਼ੇਕ 'ਚ ਕਿਹੜੀ ਕਿਹੜੀ ਚੀਜ਼ ਅਵੇਲੇਬਲ ਹੈਗੀ ਹੈ? ਕਿਸ ਕਿਸ ਤਰ੍ਹਾਂ ਦੇ ਸ਼ੇਕ ਹੈਗੇ ਨੇ?
ਸਰ, ਕਾਫੀ ਅ, ਤਰ੍ਹਾਂ ਦੇ ਸ਼ੇਕ ਹੈਗੇ ਆ, like KitKat shake, Oreo shake, strawberry chocolate shake, butterscotch shake, kiwi shake, black currant shake. ਬਾਕੀ ਇੱਕ ਹੋਰ ਸਪੈਸ਼ਲ ਸਾਡਾ ਸ਼ੇਕ ਹੈਗਾ ਮੈਜਿਕ ਬਲੂਮ ਬਲਾਸਟ ਪਾਨ ਥਿਕ ਸ਼ੇਕ, ਉਹ ਵੀ ਕਾਫੀ ਯੂਨੀਕ ਹੈਗਾ। ਇਹ ਸਾਡੇ ਸਪੈਸ਼ਲ ਸ਼ੇਕ ਹੈਗੇ ਆ।
ਤੇ ਪੀਜ਼ੇ 'ਚ ਕਿਹੜੀ ਕਿਹੜੀ ਵੈਰਾਈਟੀ ਹੈਗੀ ਆ?
ਪੀਜ਼ੇ ਪੀਜ਼ੇ 'ਚ ਵੀ ਸਰ ਕਾਫੀ ਜ਼ਿਆਦਾ ਵੈਰਾਈਟੀਜ਼ ਹੈਗੀਆਂ, ਲਾਈਕ ਵੈਜ ਨਾਨ ਵੈਜ 'ਚ ਦੋਨੋਂ ਅੱਠ ਅੱਠ ਨੌ ਤਰ੍ਹਾਂ ਦੀ ਵੈਰਾਈਟੀਜ਼ ਹੈਗੀਆਂ ਵੈਜ ਨਾਨ ਵੈਜ 'ਚ ਦੋਨੋਂ।
ਤੇ ਹੋਰ ਕਿਹੜੀ ਕਿਹੜੀ ਚੀਜ਼ ਅਵੇਲੇਬਲ ਇਸ ਤੋਂ ਇਲਾਵਾ?
ਅ, ਇਹਦੇ ਤੋਂ ਇਲਾਵਾ ਸਰ ਸਾਡੇ ਕੋਲ ਨਾਨ ਵੈਜ ਆ ਜਾਏਗਾ, ਚਿਕਨ ਪੋਪਸ ਆ ਜਾਣਗੇ, ਚਿਕਨ ਨਗਟਸ ਆ ਜਾਣਗੇ, ਚਿਕਨ ਵਿੰਗਸ ਆ ਜਾਣਗੇ, ਚਿਕਨ ਸਟ੍ਰਿਪਸ ਆ ਜਾਏਗੀ, ਬਾਕੀ ਸੈਂਡਵਿਚ ਆ ਜਾਏਗਾ, pasta, garlic bread, wrap, salad ਹੈ। ਸੈਲਡ ਕਾਫੀ ਅੱਛਾ ਜਿਮ ਵਾਲਿਆਂ ਲਈ। ਅ, ਮੈਂ ਚਾਹੁੰਦਾ ਕਿ ਜਿਮ ਵਾਲੇ ਇੱਕ ਵਾਰੀ ਜ਼ਰੂਰ ਟਰਾਈ ਕਰਨ ਸਾਡਾ salad, special high protein chicken salad ਆ ਤੇ ਇੱਕ ਵਾਰੀ ਜ਼ਰੂਰ ਆ ਕੇ ਸੈਲਡ ਟਰਾਈ ਕਰਿਓ ਸਾਡਾ। ਬਾਕੀ ਚਿਕਨ ਵਿੰਗਸ ਵੀ ਕਾਫੀ ਅੱਛੀ ਹੈ, ਚਿਕਨ ਸਟ੍ਰਿਪਸ, ਚਿਕਨ ਪੋਪਸ ਆ ਕੇ ਟਰਾਈ ਕਰਿਓ ਇੱਕ ਵਾਰੀ।
ਸਰ, ਆਪਾਂ ਸੁਣਿਆ ਕਿ ਜਿਹੜੀ ਤੁਹਾਡੀ ਫ੍ਰੈਂਚ ਫਰਾਈਜ਼ ਹੈਗੀ ਹੈ ਔਰ ਵਰਲਡ ਦੀ ਸਭ ਤੋਂ ਲਾਰਜੈਸਟ ਹੈ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹਾਂਜੀ ਹਾਂਜੀ ਸਰ, ਵਰਲਡ ਦੀ ਲਾਰਜੈਸਟ ਫਰਾਈਜ਼ ਅਸੀਂ ਅ, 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 ਪੇਸ਼ ਕਰਦੇ ਹਾਂ ਤੁਹਾਨੂੰ ਤੇ ਤੁਸੀਂ ਇੱਕ ਵਾਰੀ ਆ ਕੇ ਜ਼ਰੂਰ ਟਰਾਈ ਕਰਿਓ।
ਸਰ, ਸਫਾਈ ਦਾ ਕਿੱਦਾਂ ਖਿਆਲ ਰੱਖਿਆ ਜਾਂਦਾ ਹੈ?
ਸਫਾਈ ਦਾ ਪੂਰੀ ਹਾਈਜੀਨਿਕ ਤਰੀਕੇ ਨਾਲ ਆਪਾਂ ਮੇਨਟੇਨ, ਕਿਚਨ ਵੀ ਪੂਰੀ ਹਾਈਜੀਨ ਹੈ ਸਾਡੀ, ਤੋਂ ਉੱਪਰੋਂ ਨਾਲ ਦੇ ਨਾਲ ਸਾਰਾ ਪੂਰਾ ਕੈਫੇ ਵੀ ਹਾਈਜੀਨ ਹੀ ਰਹਿੰਦਾ।
ਤੇ ਜਿਹੜੇ ਸਰ ਤੁਹਾਡੇ ਕੁੱਕ ਹੈ, ਲੋਕਲ ਨੇ?
ਨਹੀਂ ਸਰ, ਸਾਡੇ ਰਾਜਸਥਾਨ ਤੋਂ ਆ ਅਤੇ ਕੁਛ ਬੰਦੇ ਲੋਕਲ ਆ, ਕੁਛ ਬੰਦੇ ਰਾਜਸਥਾਨ ਤੋਂ।
ਅੱਛਾ ਅੱਛਾ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ਾਂ ਤੁਹਾਡੇ ਕੋਲ ਅਵੇਲੇਬਲ ਹੈ?
ਸਰ, ਸਾਡੇ ਕੋਲ ਮੋਸਟਲੀ ਸਾਰਾ ਕੁਛ ਹੀ, ਸੌ ਤੋਂ ਪਲੱਸ ਆਈਟਮ ਹੈ ਸਾਡੇ ਕੋਲ, ਔਰ ਇੰਨੇ ਜੈਨੂਅਨ ਪ੍ਰਾਈਸ 'ਤੇ ਨਾ, ਇੱਦਾਂ ਦਾ ਇੱਦਾਂ ਦਾ ਪ੍ਰਾਈਜ਼ ਇੰਨੇ ਘੱਟ ਬਜਟ 'ਤੇ ਤੁਹਾਨੂੰ ਕਿਤੇ ਨਹੀਂ ਮਿਲੇਗਾ। ਮੈਨੂੰ ਨਹੀਂ ਲੱਗਦਾ ਕਿ ਕਿਤੇ ਮਿਲਦਾ ਮਿਲੇਗਾ ਗੁਰਦਾਸਪੁਰ ਦੇ ਵਿੱਚ ਉਹ ਵੀ।
ਸਰ, ਸਾਡੇ ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦਿਓ ਕਿ ਤੁਹਾਡੀ ਹੋਮ ਡਿਲੀਵਰੀ ਵੀ ਹੈਗੀ ਹੈ?
ਹਾਂਜੀ ਹਾਂਜੀ ਹੋਮ ਡਿਲੀਵਰੀ ਵੀ ਹੈਗੀ ਆ। ਸਾਡੇ ਕੋਲ ਗੂਗਲ ਤੋਂ ਤੁਸੀਂ ਨੰਬਰ ਲੈ ਕੇ ਸਾਨੂੰ ਫੋਨ ਕਰ ਸਕਦੇ ਹੋ। ਲੋਕਲ ਅਸੀਂ ਖੁਦ ਡਿਲੀਵਰ ਕਰ ਸਕਾਂਗੇ। ਅਗਰ ਥੋੜ੍ਹਾ ਹਟ ਕੇ ਤੁਸੀਂ ਜਾਓਗੇ ਤਾਂ ਤੁਸੀਂ ਜ਼ੋਮੈਟੋ, ਸਵੀਗੀ 'ਤੇ ਤੁਸੀਂ ਔਡਰ ਕਰ ਸਕਦੇ ਹੋ।
ਕਿੰਨੇ ਕਿਲੋਮੀਟਰ ਤੱਕ ਹੈਗੇ ਆ?
ਅਪਰੋਕਸ ਜ਼ੋਮੈਟੋ, ਸਵੀਗੀ ਦਾ ਤਾਂ ਮੈਨੂੰ ਪਤਾ ਨਹੀਂ ਆ, ਅਸੀਂ ਖੁਦ ਦੋ ਚਾਰ ਕਿਲੋਮੀਟਰ ਦੇ ਏਰੀਆ ਦੇ ਵਿੱਚ ਖੁਦ ਡਿਲੀਵਰ ਕਰ ਦਿੰਦੇ ਹਾਂ।
ਸਰ, ਟਾਈਮਿੰਗ ਕੀ ਰਹਿੰਦੀ ਹੈ?
ਟਾਈਮਿੰਗ ਸਰ ਦਸ ਤੋਂ ਦਸ ਹੈ ਜੀ।
ਸੰਡੇ?
ਸੰਡੇ ਵੀ ਹੈਗੀ ਆ, ਦਸ ਤੋਂ ਦਸ ਹੀ, ਸੇਮ ਟਾਈਮ।
ਸਰ, ਆਪਾਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਕਸਟਮਰ ਜਿਹੜੇ ਆ ਤੁਹਾਡੀ ਸ਼ੋਪ ਤੇ ਆ ਰਹੇ ਹੈਗੇ ਆ ਔਰ ਅ, ਆਨੰਦ ਲੈ ਰਹੇ ਨੇ, ਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਤਾਂ ਕਹਿੰਦਾ ਕਿ ਇੱਕ ਵਾਰੀ ਵਧੀਆ ਚੀਜ਼ ਖਾਣ ਲਈ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਇੱਥੇ ਆ ਕੇ। ਬਾਕੀ ਤੁਸੀਂ ਕਸਟਮਰ ਦਾ ਵੀ ਰਿਵਿਊ ਲੈ ਸਕਦੇ ਹੋ ਅਤੇ ਕਸਟਮਰ ਨੂੰ ਕਿੱਦਾਂ ਦਾ ਫੀਡਬੈਕ ਕਿੱਦਾਂ ਦਾ ਲ- ਲਵਾਂਗੇ ਕਸਟਮਰ ਦਾ।
ਤੋ ਸਾਡੇ ਨਾਲ ਇੱਥੇ ਕਸਟਮਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕਿਹੜੀ ਚੀਜ਼ ਇੱਥੇ ਅ, ਖਰੀਦਣ ਆਏ ਆ ਜਾਂ ਲੈਣ ਆਏ ਆ, ਖਾਣ ਆਏ ਆ, ਔਰ ਨਾਲ ਨਾਲ ਪੁੱਛਣਗੇ ਕਿ ਇੱਥੋਂ ਦੀ ਜਿਹੜੀ ਹੈ ਵੈਰਾਈਟੀ, ਕਿਹੜੀ ਚੀਜ਼ ਪਸੰਦ ਹੈਗੀ ਹੈ। ਜੀ ਸਰ, ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਰਵਿੰਦਰ ਸਿੰਘ ਆ।
ਅ, ਸਰ, ਕਿੱਥੋਂ ਆਏ ਹੋ?
ਮੈਂ ਸਰ ਇੱਥੇ ਟੋਲ ਪਲਾਜ਼ੇ ਤੋਂ ਲੋਕਲ ਹੀ ਹਾਂ।
ਅੱਛਾ ਅੱਛਾ।
ਹਾਂਜੀ।
ਹਾਂਜੀ ਸਰ, ਡੇਲੀ ਕਸਟਮਰ?
ਹਾਂ ਸਰ, ਰੈਗੂਲਰ ਕਸਟਮਰ ਇਹਨਾਂ ਦੇ ਤਾਂ।
ਕਿਸ ਤਰ੍ਹਾਂ ਦੀ ਕੁਆਲਿਟੀ ਰਹਿੰਦੀ ਹੈ ਔਰ ਕੁਆਂਟੀਟੀ ਕਿਸ ਤਰ੍ਹਾਂ ਰਹਿੰਦੀ ਹੈ?
ਸਰ, ਕੁਆਲਿਟੀ ਤੇ ਕੁਆਂਟਿਟੀ ਦੀ ਤਾਂ ਇੰਨੇ ਦਾ ਕੋਈ ਮਿਲ ਕੇ ਆਪਾਂ ਗੁਰਦਾਸਪੁਰ ਨਾਲ ਤੁਸੀਂ ਕਿਸੇ ਨਾਲ ਵੀ ਕਰ ਲਓ, ਬਹੁਤ ਬੈਟਰ ਆ। ਮੀਨਸ ਕਿ ਕਸਟਮਰ ਤੋਂ ਮੈਂ ਇਹ ਡੀਲ ਕਰਨਾ ਕਿ ਅੱਜ ਕੱਲ੍ਹ ਜਿੰਨੇ ਵੀ ਪੈਸੇ ਖਰਚ ਕਰਨੇ ਆ ਤਾਂ ਇੱਕ ਵਾਰ ਸਿਰਫ ਇੱਕ ਵਾਰ ਤੇ ਵਿਜ਼ਿਟ ਕਰੇ, ਟੇਸਟ ਚੈੱਕ ਕਰੇ, ਇਹਨਾਂ ਦੀ ਕੁਆਲਿਟੀ ਚੈੱਕ ਕਰੇ, ਕੁਆਂਟਿਟੀ, ਹਰ ਇੱਕ ਚੀਜ਼ ਇਹਨਾਂ ਦੀ ਬੈਸਟ ਆ। ਕਿ ਬਹੁਤ ਜਗ੍ਹਾ ਵੀ ਗਏ ਆ, ਬਟ ਨਹੀਂ, ਇਹ ਚੀਜ਼ ਬਹੁਤ ਵਧੀਆ ਦੇ ਰਿਹਾ।
ਸਰ, ਚਾਰ ਚਾਰ ਅਵਾਰਡ ਮਿਲੇ ਇਹਨਾਂ ਨੂੰ।
ਹਾਂਜੀ।
ਤੇ ਵਾਕਈ ਕੁਆਲਿਟੀ ਤੇ ਕੁਆਂਟੀਟੀ ਤੇ ਬਹੁਤ ਵਧੀਆ ਹੋਣੀ ਚਾਹੀਦੀ ਹੈ।
ਮੈਂ ਨਾ ਸਰ, ਦੇਖੋ, ਅਵਾਰਡ ਵੀ ਉਸੇ ਚੀਜ਼ ਨੂੰ ਮਿਲਦਾ ਜਿਹ 'ਚ ਕੋਈ ਗੱਲਬਾਤ ਹੋਏ। ਇੱਦਾਂ ਦਾ ਕਿਸੇ ਨੂੰ ਅਵਾਰਡ ਮਿਲਣਾ ਕੋਈ ਛੋਟੀ ਗੱਲ ਨਹੀਂ ਆ। ਬਾਕੀ ਅੱਜ ਕੱਲ੍ਹ ਤਾਂ ਬਹੁਤ ਕੁਝ ਖੁੱਲ੍ਹਿਆ ਹੋਇਆ, ਬਟ ਚੀਜ਼ ਆਉਂਦੀ ਕਿ ਤੁਹਾਨੂੰ ਕਿੱਦਾਂ ਦੀ ਚੀਜ਼ ਤੁਹਾਨੂੰ ਸਰਵ ਕਰ ਰਿਹਾ, ਉਹਨਾਂ ਦਾ ਕਿਵੇਂ ਦਾ ਪ੍ਰੋਸੀਜਰ ਆ, ਅਤੇ ਬਹੁਤ ਵਧੀਆ ਡੀਲ ਕਰਦੇ ਆ ਆਪਣੇ ਕਸਟਮਰ ਨਾਲ ਅਤੇ ਧਿਆਨ ਵੀ ਬਹੁਤ ਰੱਖਦੇ ਕਸਟਮਰ ਦਾ।
ਪ੍ਰਾਈਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਪ੍ਰਾਈਸ ਇਹਨਾਂ ਦੇ?
ਪ੍ਰਾਈਸ ਦਾ ਮੈਂ ਇੱਕ ਕਸਟਮਰ ਸਾਰਿਆਂ ਨੂੰ ਕਰ ਦਿੰਦਾ, ਜਿੰਨੇ ਵੀ ਆਪਣੇ ਗੁਰਦਾਸਪੁਰ ਦੇ ਆ, ਕਿ ਇਹਨਾਂ ਦੇ ਪ੍ਰਾਈਸ ਬਹੁਤ ਹੀ ਜ਼ਿਆਦਾ ਜੈਨੂਅਲ ਆ। ਬਹੁਤ ਮੈਂ ਮੀਨਸ ਕਿ ਜਿੱਦਾਂ ਤੁਸੀਂ ਬਾਹਰ ਦੇਖ ਲਓ, ਬਹੁਤ ਜੈਨੂਅਲ ਜਿਹੀ ਰੇਟ ਆ, ਬਟ ਇੰਨੀ ਚੀਜ਼ ਬੈਟਰ ਦੇਣਗੇ ਕਿ ਕਸਟਮਰ ਖੁਸ਼ ਹੋ ਕੇ ਜਾਊਗਾ ਕਿ ਨੈਕਸਟ ਟਾਈਮ ਬੋਲੂਗਾ ਕਿ ਮੈਂ ਫੇਰ ਇੱਥੇ ਆਊਂਗਾ।
ਅ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਾਂ ਦੋਸਤਾਂ ਨੂੰ ਆਪਣੇ ਨੂੰ?
ਮੈਂ ਤਾਂ ਜੀ ਸਾਰਿਆਂ ਨੂੰ ਇਹ ਮੈਸੇਜ ਦੇਵਾਂਗਾ ਕਿ ਇੱਕ ਵਾਰ ਤੁਸੀਂ ਪਲੀਜ਼ ਸਾਰੇ ਆ ਕੇ ਇੱਥੇ ਵਿਜ਼ਿਟ ਕਰੋ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਵਧੀਆ ਟੇਸਟ ਹੈ ਇਹਨਾਂ ਦਾ ਅਤੇ ਕੁਆਂਟਿਟੀ ਬਹੁਤ ਜ਼ਿਆਦਾ ਵਧੀਆ। ਤੁਸੀਂ ਇੱਕ ਵਾਰੀ ਪਲੀਜ਼ ਇੱਥੇ HELLY and CHILLY 'ਚ ਆ ਕੇ ਵਿਜ਼ਿਟ ਕਰੋ।